ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੰਨਾਵਾਲੀ ਦੇ ਵਿੱਚ, ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ, ਤੇ ਇੱਥੇ ਇੱਕ ਬਹੁਤ ਹੀ ਜ਼ਿਆਦਾ ਗਰੀਬ ਘਰ ਹੈ ਤੇ ਜਿਹਦੇ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਕਮਾਈ ਦਾ ਸਾਧਨ ਹੈ ਨਹੀਂ ਤੇ ਬਹੁਤ ਹੀ ਜ਼ਿਆਦਾ ਗਰੀਬ ਹੈ। ਤੇ ਇਹ ਜਿਹੜਾ ਪਰਿਵਾਰ ਹੈ, ਇਹ ਗੁਰਮੀਤ ਸਿੰਘ ਆਪ ਖੁਦ ਜਿਹੜਾ ਮਾਲਕ ਹੈ, ਇਹ ਕੈਂਸਰ ਦਾ ਮਰੀਜ਼ ਹੈ। ਤੇ ਇਹਨਾਂ ਨੇ ਸੁਣਦੇ ਆ ਵੀ ਸਾਰੇ ਜਿਹੜੀ ਕੋਈ ਕਿੱਲਾ ਜ਼ਮੀਨ ਸੀ, ਉਹ ਵੀ ਵੇਚ ਵੱਟ ਕੇ ਇਹਦੇ ਤੇ ਲਾਤੀ, ਤੇ ਹੁਣ ਇਹਨਾਂ ਕੋਲੇ ਕੋਈ ਪੈਸਾ ਨਹੀਂ। ਬਾਕੀ ਆਪਾਂ ਇਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਕਰਨ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਅਗਲੀ ਅਪੀਲ ਵੀ ਕਰਾਂਗੇ। ਹਾਂਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਹੈ ਜੀ ਗੁਰਮੀਤ ਸਿੰਘ।
ਪਿਤਾ ਦਾ ਨਾਂ?
ਸਰਦਾਰ ਲਾਭ ਸਿੰਘ।
ਤੇ ਕੀ ਬਿਮਾਰੀ ਹੈ?
ਮੇਰੇ ਕੈਂਸਰ ਦੀ ਬਿਮਾਰੀ ਹੈ ਜੀ।
ਕਿੰਨਾ ਚਿਰ ਹੋ ਗਿਆ?
ਹੁਣ ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਤੇ ਕਿਤੋਂ ਇਲਾਜ ਲੂਜ ਨਹੀਂ ਕਰਵਾਇਆ?
ਇਲਾਜ ਕਰਵਾਈ ਜਾਂਦੇ ਜੀ, ਜਿੰਨੇ ਕੁ ਪੂੰਜੀ ਸੀ ਵੇਚ ਵੱਟ ਕੇ ਲਾਤੀ ਉੱਤੇ ਜੀ। ਹੁਣ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਜੀ।
ਅੱਛਾ।
ਉਹ ਆਂਹਦੇ ਖਰਚਾ ਕਾਫੀ ਆਊਗਾ ਤੇ ਉਹ ਖਰਚਾ ਹੈ ਨਹੀਂ ਜੀ ਹੁਣ।
ਅੱਛਾ, ਤੇ ਇਹਦਾ ਇਲਾਜ ਦਾ ਕੋਈ ਗਵਰਨਮੈਂਟ ਵੀ ਦਿੰਦੀ ਹੈ ਪੈਸਾ?
ਗੌਰਮੈਂਟ ਨੇ ਦਿੱਤਾ ਹੀ, ਥੋੜਾ ਬਾਹਲਾ ਦਿੱਤਾ ਸੀਗਾ, ਪਰ ਉਹ ਨਹੀਂ, ਉਹਨਾਂ ਇਲਾਜ ਨਹੀਂ ਹੋਇਆ ਜੀ।
ਕਿੱਥੋਂ ਇਲਾਜ ਕਰਾਉਣੇ ਹੋ?
ਹੁਣ ਪੀਜੀਆਈ ਚੋਂ ਚੱਲਦਾ ਜੀ।
ਅੱਛਾ, ਤੇ ਤੁਹਾਡੇ ਕੋਲੇ ਆਮਦਨ ਦਾ ਹੁਣ ਕੀ ਸਾਧਨ ਹੈ?
ਆਮਦਨ ਦਾ ਕੋਈ ਸਾਧਨ ਨਹੀਂ ਗਾ ਜੀ। ਪਸ਼ੂ ਡੰਗਰ ਸੀਗਾ, ਉਹ ਵੀ ਵੇਚਤਾ ਜੀ।
ਅੱਛਾ।
ਆ ਕਮਾਉਣ ਵਾਲਾ ਕੋਈ ਹੈ ਨਹੀਂ ਆ। ਬੇਟਾ ਤਿੰਨ ਸਾਢੇ ਤਿੰਨ ਸਾਲ ਦਾ ਜੀ।
ਅੱਛਾ।
ਇਹਦੀ ਵੀ ਦਵਾਈ ਚੱਲਦੀ ਹੈ ਜੀ, ਇਹਦੇ ਦਿਲ 'ਚ ਸੁਰਾਖ ਹੈ ਜੀ।
ਅੱਛਾ।
ਆ ਮਾਤਾ ਬਜ਼ੁਰਗ ਆ, ਬਸ ਅਸੀਂ ਤਿੰਨ ਹੀ ਜੀ ਆ ਜੀ, ਚਾਰ।
ਅੱਛਾ।
ਤੇ ਮੈਂ ਹੀ ਕਮਾਉਣ ਵਾਲਾ ਸੀਗਾ, ਇਹਨਾਂ ਦਾ ਇਲਾਜ ਲੂਜ ਕਰਾਈ ਜਾਂਦਾ ਸੀ ਤੇ ਮੈਂ ਵੀ ਮੰਜੇ 'ਚ ਡਿੱਗ ਪਿਆ ਜੀ।
ਅੱਛਾ, ਕੋਈ ਗੱਲ ਨਹੀਂ, ਕੋਈ ਦਿਲ ਨਾ ਭੈੜਾ ਕਰੋ। ਹਾਂ, ਤੇ ਆਹ ਜਿਹੜੀਆਂ ਤੁਸੀਂ ਲੱਤਾਂ ਬੰਨੀਆਂ, ਇਹ ਕਿਉਂ ਬੰਨੀਆਂ?
ਇਹ ਦਰਦ ਬਹੁਤ ਹੁੰਦੇ ਆ ਜੀ ਸਾਰੇ ਚ ਆਏ ਪਿਆ ਵੇ ਨਾ, ਲੰਮਾ ਨਹੀਂ ਪਿਆ ਜਾਂਦਾ ਜੀ।
ਅੱਛਾ।
ਨਾ ਲੰਮਾ ਪਿਆ ਜਾਂਦਾ, ਨਾ ਇਕੱਠਾ ਹੋ ਕੇ ਬੈਠਾ ਜਾਂਦਾ ਬਸ।
ਇਹ ਕੈਂਸਰ ਮਤਲਬ ਕਿਹੜੀ ਜਗ੍ਹਾ ਤੇ ਹੈ?
ਇਹ ਤੀਜੀ ਸਟੇਜ ਤੋਂ ਟੱਪਣ ਵਾਲਾ ਹੀ ਹੈ ਜੀ।
ਨਹੀਂ, ਕਿਹੜਾ ਬਲੱਡ ਕੈਂਸਰ ਹੈ ਜਾਂ ਹੱਡੀਆਂ ਦਾ ਜਾਂ ਕਿਹੜਾ?
ਇਹ ਗਲੇ ਵਾਲਾ ਜੀ ਇਹ।
ਅੱਛਾ।
ਹਾਂਜੀ।
ਸਾਰੇ ਸਰੀਰ 'ਚ ਹੀ ਫੈਲਿਆ।
ਤੇ ਕੀ ਮਤਲਬ ਤੁਸੀਂ ਮੰਗ ਕੀ ਕਰਦੇ ਹੋ, ਜਿਹੜੇ ਬੜੇ ਸਮਾਜ ਸੇਵੀ ਲੋਕ ਬੈਠੇ ਆ ਤੇ ਗੌਰਮੈਂਟ ਤੋਂ ਵੀ ਤੁਸੀਂ ਕੀ ਮੰਗ ਕਰਦੇ ਹੋ, ਲੋਕਾਂ ਤੋਂ ਵੀ ਜਿਹੜੇ ਦਾਨੀ ਸੱਜਣਾ ਉਹਨਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਸਾਡਾ ਇਲਾਜ ਮੇਰਾ ਹੋ ਜੇ, ਮੈਂ ਉਹ ਪੈਸੇ ਮੋੜ ਦੂੰਗਾ ਜੀ ਤਗੜਾ ਹੋ ਕੇ। ਜੇ ਮੈਂ ਤਗੜਾ ਹੋ ਗਿਆ, ਮੈਂ ਆਪਦਾ ਪਰਿਵਾਰ ਮੈਂ ਸੈੱਟ ਕਰ ਲੂੰਗਾ, ਨਹੀਂ ਤਾਂ ਮੈਂ ਮਰ ਗਿਆ ਤੇ ਮੇਰੇ ਮਗਰੋਂ ਤਾਂ ਮੇਰਾ ਪਰਿਵਾਰ ਵੀ ਨੀ ਕੋਈ ਇਲਾਜ ਕਰਾਉਣ ਵਾਲਾ ਜੀ। ਘਰਦਿਆਂ ਨੂੰ ਗੈਠੀਆ ਵਾ ਜੀ, ਇਹ ਵੀ ਪੰਦਰਾਂ ਸੋਲਾਂ ਸਾਲ ਤੋਂ ਗੈਠੀਆ ਵਾ ਦੀ ਦਵਾਈ ਚੱਲਦੀ ਆ।
ਹੂੰ।
ਬੱਚੇ ਦੇ ਦਿਲ 'ਚ ਸੁਰਾਖ ਆ ਦੋ ਜੀ।
ਹੂੰ।
ਆਪ ਮੈਂ ਬਹਿ ਗਿਆ, ਕਮਾਉਣ ਵਾਲਾ ਕੋਈ ਹੈ ਨਹੀਂ ਜੀ। ਰਿਸ਼ਤੇਦਾਰਾਂ ਨੇ ਜਿੰਨੀ ਕੁ ਪੂੰਜੀ ਸੀ ਵਿਚਾਰਿਆਂ ਨੇ ਲਾਤੀ।
ਹੂੰ।
ਤੇ ਹੁਣ ਇਦੋਂ ਗਾਂਹ ਤਾਂ ਕੋਈ ਸਾਧਨ ਵੀ ਹੈ ਨਹੀਂ, ਮਾਤਾ ਵੀ ਬਜ਼ੁਰਗ ਆ ਜੀ।
ਹਾਂ ਬੀਬੀ, ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਬਾਈ, ਇਹਨਾਂ ਦੀ ਮੈਂ ਘਰ ਵਾਲੀ ਹਾਂ ਜੀ।
ਤੇ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਮੇਰੇ ਵਿਆਹ ਨੂੰ ਬਾਈ ਸਾਲ ਹੋ ਗਏ ਜੀ।
ਤੇ ਬਾਈ ਸਾਲ ਬਾਅਦ ਮਤਲਬ ਇੱਕ ਹੀ ਤੁਹਾਡਾ ਬੇਟਾ ਕਿ ਪਹਿਲਾਂ ਬੇਟੇ ਪਹਿਲਾਂ ਜਿਹੜੇ ਕੋਈ ਹੋਈ ਹੈ?
ਪਹਿਲਾਂ ਇੱਕ ਗੁੜੀਆ ਜੀ, ਤੇ ਗੁੜੀਆ ਤੋਂ ਬਾਅਦ ਅਠਾਰਾਂ ਸਾਲਾਂ ਬਾਅਦ ਮੁੰਡਾ ਆਇਆ ਜੀ।
ਅੱਛਾ।
ਹਾਂਜੀ, ਵੀਹਾਂ ਕੁ ਸਾਲਾਂ ਦੀ ਗੁੜੀਆ ਜੀ।
ਉਹ ਕੀ ਕਰਦੀ ਹੈ?
ਉਹ ਵਿਆਹ ਤੀ ਜੀ।
ਉਹ ਵਿਆਹਤੀ ਸੀ।
ਹਾਂਜੀ।
ਅੱਛਾ, ਆ ਹੁਣ ਮਤਲਬ ਮੁੰਡਾ ਅਠਾਰਾਂ ਸਾਲਾਂ ਬਾਅਦ ਹੋਇਆ।
ਹਾਂਜੀ, ਅਠਾਰਾਂ ਸਾਲਾਂ ਬਾਅਦ।
ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ ਸਾਢੇ ਤਿੰਨਾਂ ਸਾਲਾਂ ਦਾ ਜੀ।
ਅੱਛਾ, ਤੇ ਤੁਹਾਡੇ ਜਿਹੜਾ ਘਰ ਵਾਲੇ ਨੂੰ ਗੁਰਮੀਤ ਸਿੰਘ ਨੂੰ ਕੈਂਸਰ ਹੋਇਆ ਤੇ ਇਹਨੂੰ ਕਿੰਨਾ ਚਿਰ ਹੋ ਗਿਆ ਮੰਜੇ ਤੇ ਪਏ ਨੂੰ?
ਇਹਨੂੰ ਸਾਲ ਹੀ ਹੋ ਗਿਆ ਜੀ, ਸਾਲ ਹੋ
ਤੇ ਪਤਾ ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਹੁਣ ਤੀਜੀ ਸਟੇਜ ਤੇ ਜਾ ਵੜਿਆ, ਵੀ ਪਹਿਲੀ ਸਟੇਜ ਤੇ ਇਲਾਜ ਹੋ ਜਾਂਦਾ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ?
ਨਹੀਂ ਜੀ, ਪਤਾ ਨਹੀਂ ਲੱਗਿਆ ਗਾ ਸਾਨੂੰ। ਇਹਨਾਂ ਦੇ ਅਚਾਨਚੱਕ ਹੀ ਦਰਦ ਹੋਇਆ ਤੇ ਦਰਦ ਤੋਂ ਪਤਾ ਲੱਗਿਆ ਜੀ ਸਾਨੂੰ ਇਹ ਬਿਮਾਰੀ ਹੈ।
ਹੂੰ। ਹੂੰ।
ਹਾਂਜੀ, ਉਦੋਂ ਦੇ ਅਸੀਂ ਇਲਾਜ ਕਰਾਉਣ ਲੱਗੇ ਹਾਂ ਜੀ, ਸਾਲ ਹੋ ਗਿਆ ਸਾਨੂੰ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਪੈਸਾ ਲਾਤਾ ਇਹ ਤੋਂ ਪਹਿਲਾਂ?
ਇਹ ਤੋਂ ਪਹਿਲਾਂ ਪੈਸਾ ਬਹੁਤ ਲਾਤਾ ਜੀ ਅਸੀਂ। ਪਹਿਲਾਂ ਪ੍ਰਾਈਵੇਟ ਦਾਖਲ ਰੱਖਿਆ ਤੇ ਮੁੜ ਕੇ ਸਾਨੂੰ ਪ੍ਰਾਈਵੇਟ ਵਾਲਿਆਂ ਨੇ ਸਾਨੂੰ ਰੈਫਰ ਕਰਤਾ ਚੰਡੀਗੜ੍ਹ ਨੂੰ ਜੀ।
ਹੂੰ। ਹੂੰ।
ਹਾਂਜੀ, ਉੱਥੇ ਵੀ।
ਤੇ ਜ਼ਮੀਨ ਤੁਹਾਡੇ ਕੋਲ ਹੈਗੀ ਕੋਈ?
ਨਹੀਂ ਜੀ, ਉਹ ਜ਼ਮੀਨ ਹੈ ਨਹੀਂ ਜੀ।
ਜ਼ਮੀਨ ਤੁਹਾਡੇ ਕੋਲ ਹੈ ਨਹੀਂ?
ਨਹੀਂ ਜੀ।
ਹਾਂ, ਕੋਈ ਹੋਣੀ ਹੈ ਕਿੱਲਾ ਅੱਧਾ ਕਿੱਲਾ ਹੋਈ।
ਹਾਂਜੀ, ਉਹ ਵੀ ਵੇਚ ਵੱਟ ਕੇ ਤੇ ਉਹ ਵੀ ਇਹਨਾਂ ਤੇ ਲਾਤਾ ਪੈਸਾ ਜੀ। ਕੋਈ ਰਿਸ਼ਤੇਦਾਰਾਂ ਤੋਂ ਮਦਦ ਹੋਈ ਤੇ ਹਾਂਜੀ।
ਤੇ ਕੋਈ ਪਿੰਡ ਵਾਲਿਆਂ ਨੂੰ ਨਹੀਂ ਕਿਹਾ ਵੀ ਪਿੰਡ ਵਾਲੇ ਕੋਈ ਤੁਹਾਡੀ ਸਹਾਇਤਾ ਕਰਨ?
ਨਹੀਂ ਜੀ, ਅਸੀਂ ਕਿਸੇ ਨੂੰ ਨਹੀਂ ਆਖਿਆ। ਕੋਈ ਥੋੜ੍ਹੀ ਮੋਟੀ ਪਿੰਡ ਵਾਲਿਆਂ ਨੇ ਵੀ ਮਦਦ ਕੀਤੀ ਜੀ।
ਹੂੰ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦੇ ਇਲਾਜ ਵਾਸਤੇ ਸਾਨੂੰ ਥੋੜ੍ਹੀ ਘਣੀ ਮਦਦ ਕੀਤੀ ਜਾਵੇ।
ਅੱਛਾ।
ਹਾਂਜੀ, ਇਹੀ ਸਰਕਾਰ ਅੱਗੇ ਬੇਨਤੀ ਹੈ ਜੀ ਸਾਡੀ।
ਅੱਛਾ, ਕਮਾਉਣ ਵਾਲਾ ਮਤਲਬ ਹੋਰ ਕੋਈ ਹੈ ਨਹੀਂ?
ਨਹੀਂ ਜੀ, ਕੋਈ ਵੀ ਨਹੀਂ ਜੀ। ਇੱਕ ਆਹੀ ਮੁੰਡਾ ਮੇਰਾ ਅਠਾਰਾਂ ਸਾਲਾਂ ਦਾ, ਇਹੀ ਸੀਗਾ ਕਮਾਉਣ।
ਹੂੰ। ਤੇ ਫਿਰ ਜਿਹੜਾ ਇਹ ਤੁਹਾਡਾ ਰੋਟੀ ਦਾ ਗੁਜ਼ਾਰਾ ਇਹ ਕਿਵੇਂ ਹੁੰਦਾ ਫਿਰ?
ਰੋਟੀ ਦਾ ਗੁਜ਼ਾਰਾ ਕੁਛ ਨਹੀਂ ਜੀ, ਬਸ ਰਿਸ਼ਤੇਦਾਰ ਦੇ ਦਿੰਦੇ।
ਅੱਛਾ।
ਹੋ ਗਿਆ। ਕਮਾਉਣ ਵਾਲਾ ਤਾਂ ਇਹੀ ਸੀ ਜੀ, ਜਦੋਂ ਇਹੀ ਮੰਜੇ ਤੇ ਬੈਠਾ, ਔਰ ਮੈਨੂੰ ਹੈ ਨਹੀਂ ਕਮਾਉਣ ਵਾਲਾ ਮੇਰੇ ਕੋਈ ਵੀ।
ਅੱਛਾ।
ਹਾਂਜੀ, ਕੋਈ ਪਸ਼ੂ ਡੰਗਰ ਮੈਂ ਨਹੀਂ ਰੱਖ ਸਕਦੀ ਗੀ, ਮੈਨੂੰ ਵੀ ਗੈਠੀਆ ਦੀ ਵਾਹ ਪੰਦਰਾਂ ਸੋਲਾਂ ਸਾਲ ਹੋ ਗਏ।
ਅੱਛਾ।
ਦਵਾਈ ਚੱਲਦੀ ਹੈ ਜੀ ਮੇਰੀ ਫਿਰੋਜ਼ਪੁਰੋਂ।
ਤੇ ਪਸ਼ੂ ਡੰਗਰ ਪਹਿਲਾਂ ਸੀਗੇ ਤੁਹਾਡੇ ਕੋਲ?
ਹਾਂਜੀ, ਇੱਕ ਗਾਂ ਸੀਗੀ, ਉਹ ਵੀ ਵੇਚਤੀ ਫਿਰ ਜਦੋਂ ਮੈਥੋਂ ਧਾਰਾਂ ਦੱਪੇ ਕੱਢੇ ਹੀ ਨਹੀਂ ਜਾਂਦੇ ਉਹ।
ਹਾਂ।
ਹਾਂਜੀ, ਪੱਠੇ ਨਹੀਂ ਪਾਏ ਜਾਂਦੇ ਗੇ।
ਹੂੰ। ਬਾਕੀ ਪੈਸੇ ਦੀ ਵੀ ਲੋੜ ਸੀ।
ਹਾਂਜੀ, ਪੈਸੇ ਦੀ ਵੀ ਲੋੜ ਸੀਗੀ, ਬਾਕੀ ਪਸ਼ੂ ਵੇਚਤੇ ਸੀ ਜੀ।
ਹਾਂ, ਵੇਚ ਕੇ ਤੇ ਚਲਾ ਤੇ।
ਹਾਂਜੀ, ਵੇਚ ਕੇ ਇਹਨਾਂ ਦਾ ਇਲਾਜ ਕਰਾਤਾ ਜੀ।
ਇਹ ਤੁਸੀਂ ਵੇਖਿਆ ਹਾਲਾਤ ਗੁਰਮੀਤ ਸਿੰਘ ਦੇ ਤੇ ਇਹਨਾਂ ਦੀ ਜਿਹੜੀ ਪਤਨੀ ਹੈ, ਕੀ ਨਾਂ ਹੈ ਤੁਹਾਡਾ?
ਬਲਜੀਤ ਕੌਰ।
ਇਹਨਾਂ ਦੀ ਪਤਨੀ ਬਲਜੀਤ ਕੌਰ ਤੇ ਆਹ ਛੋਟਾ ਜਿਹਾ ਬੇਟਾ, ਇਹ ਛੋਟਾ ਜਿਹਾ ਬੇਟਾ ਜਿਹੜਾ ਇਹ ਇਹਨਾਂ ਦਾ ਤਿੰਨ ਸਾਢੇ ਤਿੰਨ ਸਾਲ ਦਾ ਹੈ। ਤੇ ਹੁਣ ਬੜੇ ਸਮਾਜ ਸੇਵੀ ਬੈਠੇ ਆ, ਬੜੇ ਦਾਨੀ ਸੱਜਣ ਬੈਠੇ ਆ ਤੇ ਇਹਨਾਂ ਦਾ ਆਪਾਂ ਤੁਹਾਨੂੰ ਨੰਬਰ ਵੀ ਦੇਵਾਂਗੇ ਤੇ ਨੰਬਰ ਤੇ ਤੁਸੀਂ ਗੱਲ ਕਰੋ ਜ਼ਰੂਰ ਤੇ ਕਿਸੇ ਦਾ ਘਰ ਜਿਹੜਾ ਉੱਜੜਦਾ ਹੈ ਉਹ ਤੁਸੀਂ ਬਚਾ ਸਕਦੇ ਹੋ, ਕਿਉਂਕਿ ਅੱਜ ਤਾਂ ਉੱਜੜ ਕਿਨਾਰੇ ਹੀ ਹੋਇਆ ਖੜਾ, ਜਦੋਂ ਵੀ ਇੱਕੋ ਹੀ ਬੰਦਾ ਉਹੀ ਕਮਾਉਣ ਵਾਲਾ, ਕਦੋਂ ਇਹ ਜਿਹੜਾ ਬੱਚਾ ਹੈ, ਇਹ ਜਵਾਨ ਹੋਇਆ ਤੇ ਕਦੋਂ ਇਹਨੇ ਅੱਗੇ ਕੰਮ ਚੱਕਿਆ। ਤੇ ਇਹ ਵੀ ਵਿਚਾਰੀ ਜਿਹੜੀ ਇਹਨਾਂ ਦੇ ਘਰੋਂ ਹੈ, ਉਹਨੂੰ ਵੀ ਗਠੀਆ ਵਾ ਹੈ ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਇਸ ਕਰਕੇ ਕੋਈ ਦਾਈ- ਦਾਨੀ ਸੱਜਣਾ ਦੀ ਘਾਟ ਨਹੀਂ ਵੀ ਹਰ ਥਾਂ ਦਾਨੀ ਸੱਜਣ ਪਹੁੰਚਦੇ ਆ ਤੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰੋ, ਇਹਨਾਂ ਦੇ ਨੰਬਰ ਤੇ ਗੱਲ ਕਰੋ ਤੇ ਗੱਲ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਸਹਾਇਤਾ ਕਰੋ। ਇਹੀ ਸਾਡੇ ਜਿਹੜੀ ਸਾਡੀ ਬੇਨਤੀ ਆ ਤੁਹਾਡੇ ਅੱਗੇ। ਤੇ ਬੀਬੀ ਆਪਣਾ ਨੰਬਰ ਬੋਲ ਦਿਓ।
ਅਠੱਤਰ ਅੱਠ ਸੌ ਛਿਆਸੀ ਅਠੱਤਰ ਦੋ ਸਤਵੰਜਾ ਜੀ।
ਅਠੱਤਰ ਅੱਠ ਸੌ ਛਿਆਸੀ
ਅਠੱਤਰ ਦੋ ਸਤਵੰਜਾ।
ਅਠੱਤਰ ਦੋ ਸਤਵੰਜਾ। ਦੁਬਾਰਾ ਫਿਰ ਬੋਲ ਦਿਓ।
ਅਠੱਤਰ ਅੱਠ ਸੌ ਛਿਆਸੀ ਅਠੱਤਰ ਦੋ ਸੌ ਸਤਵੰਜਾ।
ਲਓ ਜੀ, ਇਹ ਨੰਬਰ ਹੈ ਇਹਨਾਂ ਦਾ। ਇਸ ਨੰਬਰ ਤੇ ਤੁਸੀਂ ਗੱਲ ਕਰਕੇ ਤੇ ਉਦੋਂ ਬਾਅਦ ਇਹਨਾਂ ਦੀ ਤੁਸੀਂ ਮਦਦ ਜ਼ਰੂਰ ਕਰੋ। ਤੇ ਇਹ ਵਿਚਾਰਾ ਜਿਹੜਾ ਲੱਤਾਂ ਬੰਨੀਆਂ ਪਈਆਂ, ਕੀ ਇਹਦਾ ਹਾਲ ਹੈ ਤੇ ਤੁਹਾਡੇ ਆਸਰੇ ਤੇ ਹੀ ਹੈ, ਹੋਰ ਇਹਨਾਂ ਦਾ ਕੋਈ ਵੀ ਸਹਾਰਾ ਨਹੀਂ। ਜਾਂ ਤਾਂ ਇਹਨਾਂ ਦਾ ਰੱਬ ਦਾ ਸਹਾਰਾ ਹੈ ਜਾਂ ਤੁਹਾਡਾ ਸਹਾਰਾ ਹੈ ਤੇ ਤੁਸੀਂ ਇਹਦਾ ਜ਼ਰੂਰ ਇਲਾਜ ਕਰਾਓ ਜਿਵੇਂ ਵੀ ਹੁੰਦਾ ਹੈ। ਤੁਸੀਂ ਭਾਵੇਂ ਦਸ ਰੁਪਏ ਦਿਓ, ਸੌ ਰੁਪਇਆ ਦਿਓ, ਪੰਜ ਹਜ਼ਾਰ ਦਿਓ, ਦਸ ਹਜ਼ਾਰ ਦਿਓ, ਵੀਹ ਹਜ਼ਾਰ ਦਿਓ, ਜਿੰਨਾ ਤੁਸੀਂ ਦੇ ਸਕਦੇ ਹੋ ਉਹ ਇਹਦੀ ਮਦਦ ਕਰੋ ਤਾਂ ਕਿ ਵਿਚਾਰਾ ਇਹ ਬਚ ਸਕੇ ਤੇ ਅੱਗੇ ਵੀ ਆਪਣਾ ਘਰ ਚਲਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।